ਅੱਜ ਤੁਹਾਨੂੰ Firozpur ਦਾ ਉਹ ਪਿੰਡ ਦਿਖਾਉਣ ਜਾ ਰਹੇ ਹਾਂ ਜਿਸ ਨੂੰ ਜਾਣ ਲਈ ਕੋਈ ਵੀ ਰਸਤਾ ਨਹੀਂਗਾ। ਇੱਕ ਲੋਹੇ ਦਾ ਪੁਲ ਹੈ ਜਿਸ ਰਾਹੀਂ ਲੋਕ ਆਪਣੀ ਜਾਨ ਜੋਖਮ ਵਿੱਚ ਪਾ ਕੇ ਪਾਰ ਕਰਦੇ ਆ। ਪਿੰਡ ਵਾਲਿਆਂ ਨੇ ਦੱਸਿਆ ਕਿ ਕਈ ਸਰਕਾਰਾਂ ਆਈਆਂ, ਕਈ ਗਈਆਂ, ਵਾਅਦੇ ਕੀਤੇ ਗਏ, ਪਰ ਹਾਲੇ ਤੱਕ ਕੋਈ ਵੀ ਸਰਕਾਰ ਜਿਹੜੀ ਹੈ ਉਹ ਆਪਣੇ ਵਾਅਦੇ ਤੇ ਪੂਰਾ ਜਿਹੜਾ ਉਹ ਨਹੀਂ ਉਤਰੀ।
ਆ ਦਸ ਦਿਨ ਹੋ ਗਏ, ਮੇਰਾ ਲੜਕਾ ਇੱਥੋਂ ਡਿੱਗਾ ਮੋਟਰਸਾਈਕਲ ਤੋਂ, ਉਹਦੇ ਸੱਟਾਂ ਲੱਗ ਗਈਆਂ ਨੇ ਤੇ ਸਾਨੂੰ ਪਰੇਸ਼ਾਨੀ ਹੈ ਬਹੁਤ ਜ਼ਿਆਦੀ।
ਤੇ ਡਿੱਗੀ, ਉਹਦੇ ਕੱਪੜੇ ਪਾਟ ਗਏ ਵਿਚਾਰਿਆਂ ਨੇ, ਕਿੱਟ ਅੜ ਗਈ, ਕਿੱਟ ਦੇ ਸਹਾਰੇ ਕੁੜੀ ਬਚੀ।
ਹੂੰ ਹੂੰ ਤੇ ਜੇ ਕਿੱਟ ਨਾ ਹੁੰਦੀ ਤਾਂ ਫਿਰ
ਵਿਚਾਰੇ ਬੱਚੇ, ਫੇਰ ਉਹ ਕੁੜੀ ਸਾਡੀ ਵਿੱਚ ਡਿੱਗ ਪੈਣੀ ਸੀ।
ਹੂੰ ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Surkhab Tv ਤੇ ਮੈਂ ਹਾਂ ਪਰਮਜੀਤ ਸਖਾਣਾ। ਅੱਜ ਤੁਹਾਨੂੰ Firozpur ਦਾ ਉਹ ਪਿੰਡ ਦਿਖਾਉਣ ਜਾ ਰਹੇ ਹਾਂ ਜਿਸ ਨੂੰ ਜਾਣ ਲਈ ਕੋਈ ਵੀ ਰਸਤਾ ਨਹੀਂਗਾ। ਇੱਕ ਲੋਹੇ ਦਾ ਪੁਲ ਹੈ ਜਿਸ ਰਾਹੀਂ ਲੋਕ ਆਪਣੀ ਜਾਨ ਜੋਖਮ ਵਿੱਚ ਪਾ ਕੇ ਪਾਰ ਕਰਦੇ ਆ। ਤਾਂ ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ ਉਸ ਪਿੰਡ ਦੀਆਂ। Firozpur ਦਾ ਇਹ ਪਿੰਡ ਆ ਤੇ ਇਸ ਪਿੰਡ ਨੂੰ ਜਾਣ ਲਈ ਕੋਈ ਵੀ ਪੁਲ ਜਿਹੜਾ ਉਹ ਨਹੀਂਗਾ। ਇੱਕ ਲੋਹੇ ਦਾ ਆਰਜੀ ਪੁਲ ਜਿਹੜਾ ਉਹ ਪਿੰਡ ਵਾਲਿਆਂ ਨੇ ਬਣਾਇਆ ਹੋਇਆ। ਕਈ ਸਰਕਾਰਾਂ ਆਈਆਂ ਤੇ ਕਈ ਗਈਆਂ, ਪਰ ਕਿਸੇ ਨੇ ਵੀ ਇਸ ਪੁਲ ਵੱਲ ਜਿਹੜਾ ਧਿਆਨ ਆ ਉਹ ਨਹੀਂ ਦਿੱਤਾ। ਛੋਟੇ ਛੋਟੇ ਬੱਚੇ ਜਿਹੜੇ ਆ ਉਹ ਇਹ ਲੋਹੇ ਦਾ ਪੁਲ ਪਾਰ ਕਰਕੇ ਸਕੂਲ ਜਾਂਦੇ ਆ, ਤਾਂ ਕਈ ਵਾਰ ਹਾਦਸੇ ਵੀ ਜਿਹੜੇ ਆ ਉਹ ਵਾਪਰ ਚੁੱਕੇ ਆ। ਅਗਰ ਸਰਕਾਰਾਂ ਦੀ ਗੱਲ ਕਰੀਏ ਤਾਂ ਦਸ ਸਾਲ ਅਕਾਲੀ ਦਲ ਨੇ ਰਾਜ ਕੀਤਾ, ਪੁਲ ਬਣਾਇਆ, ਪਰ ਉਸ ਤੋਂ ਬਾਅਦ ਪੁਲ ਵੱਲ ਧਿਆਨ ਜਿਹੜਾ ਉਹ ਨਹੀਂ ਦਿੱਤਾ। ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਆਈ ਤਾਂ ਕਾਂਗਰਸ ਨੇ ਵੀ ਪੰਜ ਸਾਲ ਸੱਤਾ ਜਿਹੜੀ ਆ ਉਹ ਮਾਣੀ, ਤਾਂ ਇਸ ਪੁਲ ਵੱਲ ਉਹਨਾਂ ਨੇ ਵੀ ਕੋਈ ਧਿਆਨ ਨਹੀਂ ਦਿੱਤਾ। ਕਈ ਐਮਪੀ ਆਏ, ਵੋਟਾਂ ਮੰਗੀਆਂ ਗਈਆਂ ਪਿੰਡ ਵਾਲਿਆਂ ਕੋਲੋਂ, ਵਾਅਦੇ ਕੀਤੇ ਗਏ ਕਿ ਇੱਥੇ ਪੁਲ ਜਿਹੜਾ ਉਹ ਪੱਕਾ ਬਣਾਇਆ ਜਾਵੇਗਾ, ਪਰ ਕਿਸੇ ਨੇ ਵੀ ਸਾਰ ਜਿਹੜੀ ਆ ਉਹ ਨਹੀਂ ਲਈ। ਅਗਰ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਵਿੱਚ ਤਕਰੀਬਨ ਇਹੀ ਇੱਕ ਪੁਲ ਹੋਊਗਾ ਜਿਹੜਾ ਲੋਹੇ ਦਾ ਬਣਿਆ ਹੋਇਆ, ਤਾਂ ਨਹਿਰ ਦੇ ਉੱਪਰੋਂ ਲੋਕ ਇਹ ਪੁਲ ਜਿਹੜਾ ਪਾਰ ਕਰਕੇ ਉਹ ਪਿੰਡ ਨੂੰ ਜਾਂਦੇ ਆ ਜਾਂ ਸ਼ਹਿਰ ਨੂੰ ਜਾਂਦੇ ਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ Firozpur ਦੇ ਉਸ ਪਿੰਡ ਦੀਆਂ ਹਨ ਜਿਸ ਨੂੰ ਜਾਣ ਲਈ ਕੋਈ ਵੀ ਪੱਕਾ ਰਸਤਾ ਜਿਹੜਾ ਉਹ ਨਹੀਂ ਗਾ। ਤਾਂ ਸਾਡੇ ਨਾਲ ਪਿੰਡ ਵਾਸੀ ਵੀ ਮੌਜੂਦ ਆ, ਗੱਲਬਾਤ ਕਰ ਲੈਂਦੇ ਆ। ਬਾਈ ਜੀ, ਨਾਮ ਕੀ ਹੈ ਤੁਹਾਡਾ?
ਮੇਰਾ ਦਰਬਾਰਾ ਸਿੰਘ ਜੀ ਦਾ।
ਕਿੰਨਾ ਸਮਾਂ ਹੋ ਗਿਆ ਇਸ ਪੁਲ ਨੂੰ ਬਣਿਆ ਹੋਇਆ?
ਇਹਨੂੰ ਜੀ ਬਾਰਾਂ ਸਾਲ ਹੋ ਗਏ।
ਕਿ ਬਣੇ ਨੂੰ ਪੁਲ ਨੂੰ ਕਿੰਨਾ ਸਮਾਂ ਹੋ ਗਿਆ ਤੇ ਕਿਹੜੀ ਸਰਕਾਰ ਵੱਲੋਂ ਜਿਹੜਾ ਬਣਾਇਆ ਗਿਆ ਸੀਗਾ?
ਉਦੋਂ ਕਾਲੀ ਕਾਲੀ ਸਰਕਾਰ ਸੀ ਉਦੋਂ, ਜਦੋਂ ਦੀ ਪੁਲ ਟੁੱਟੀ।
ਹੂੰ ਹੂੰ
ਉਦੋਂ ਕਾਂਗਰਸ ਆ ਗਈ ਬ- ਬਾਅਦ ਚ, ਫਿਰ ਝਾੜੂ ਵਾਲੇ ਆ ਗਏ।
ਹੂੰ ਹੂੰ
ਤੇ ਕਿਸੇ ਵੀ ਉਹਦਾ ਵੀ ਸਮਾਂ ਸਾਰੇ ਚੁੱਕ ਕੇ ਜਾਂਦੇ ਨੇ, ਸਰੋਪੇ ਪਾਉਂਦੇ ਉਦੋਂ ਸਰੋਪਾ ਪਾ ਦੀ ਸਹੁੰ ਹੁੰਦੀ।
ਹੂੰ ਹੂੰ ਹੂੰ
ਕਿਸੇ ਨੇ ਪੁਲ ਦਾ ਧਿਆਨ ਨਹੀਂ ਕੀਤਾ, ਬਸ ਕਹਿ ਜਾਂਦੇ ਨੇ, ਬਸ ਕਹਿ ਕੇ ਤੇ ਬਸ ਵਾਪਸ ਮੁੜ ਕੇ ਕੋਈ ਨਹੀਂ ਨੇੜੇ ਇੱਥੇ ਆਉਂਦਾ। ਇੱਥੇ ਵੇਖਣ ਵੀ ਕੋਈ ਨਹੀਂ ਆਉਂਦਾ ਵੀ ਪੁਲ ਟੁੱਟੀ ਏ ਕਿ ਨਹੀਂ ਟੁੱਟੀ।
ਤਾਂ ਕਿੰਨੀਆਂ ਕੁ
ਇਹ ਤੇ ਪਿੰਡ ਵਾਲੇ ਤੋਂ ਹੁਣ ਹਿਸਾਬ ਲਾਓ, ਕੁੜੀ ਦਾ ਮੁ- ਮੁੰਡਾ ਦਾਖਲ ਪਿਆ, ਉਹਨੇ ਗਰੀਬ ਨੇ ਇੱਥੇ ਵਿਚਾਰੀ ਨੇ ਦਿਹਾੜੀ ਕਰਨੀ, ਦੱਪਾ ਕਰਨਾ, ਫੇਰ ਹੀ ਬੱਚੇ ਇਲਾਜ ਕਰਨਾ।
ਤਾਂ ਇੱਧਰ ਇੱਧਰ ਤਸਵੀਰ ਵੀ ਨਾਲ ਦੀ ਨਾਲ ਤੁਹਾਨੂੰ ਦਿਖਾ ਦਿੰਦੇ ਆ, ਦੇਖ ਸਕਦੇ ਹੋ ਕਿਸ ਤਰ੍ਹਾਂ ਲੋਕ ਆਪਣੀ ਜਾਨ ਜੋਖਮ ਵਿੱਚ ਪਾ ਕੇ ਪੁਲ ਜਿਹੜਾ ਉਹ ਪਾਰ ਕਰ ਰਹੇ ਆ।
ਸਰਕਾਰ ਨੇ ਕਿਹੜਾ ਕੁਛ ਦੇ
ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ Firozpur ਦੇ ਉਸ ਪਿੰਡ ਦੀਆਂ ਹਨ ਜਿਸ ਨੂੰ ਆਉਣ ਜਾਣ ਲਈ ਕੋਈ ਵੀ ਰਸਤਾ ਜਿਹੜਾ ਉਹ ਮੌਜੂਦ ਨਹੀਂ। ਪਿੰਡ ਵਾਲਿਆਂ ਨੇ ਦੱਸਿਆ ਕਿ ਕਈ ਸਰਕਾਰਾਂ ਆਈਆਂ, ਕਈ ਗਈਆਂ, ਵਾਅਦੇ ਕੀਤੇ ਗਏ, ਪਰ ਹਾਲੇ ਤੱਕ ਕੋਈ ਵੀ ਸਰਕਾਰ ਜਿਹੜੀ ਹੈ ਉਹ ਆਪਣੇ ਵਾਅਦੇ ਤੇ ਪੂਰਾ ਜਿਹੜਾ ਉਹ ਨਹੀਂ ਉਤਰੀ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਲੋਕ ਪਰੇਸ਼ਾਨ ਹੋ ਰਹੇ ਆ। ਤਾਂ ਕਿਸੇ ਟਾਈਮ ਵੀ ਕੋਈ ਵੱਡਾ ਹਾਦਸਾ ਜਿਹੜਾ ਉਹ ਵਾਪਰ ਸਕਦਾ। ਸਰਕਾਰਾਂ ਨੂੰ ਕਈ ਵਾਰ ਗੁਹਾਰ ਜਿਹੜੀ ਆ ਉਹ ਲਗਾਈ ਜਾ ਚੁੱਕੀ ਆ, ਪਰ ਕੋਈ ਵੀ ਧਿਆਨ ਜਿਹੜਾ ਹਾਲੇ ਤੱਕ ਨਹੀਂ ਦਿੱਤਾ ਗਿਆ। ਸ਼ਾਇਦ ਸਰਕਾਰਾਂ ਕਿਸੇ ਵੱਡੇ ਹਾਦਸੇ ਦੀ ਉਡੀਕ ਜਿਹੜੀ ਹੈ ਉਹ ਕਰ ਰਿਹਾ। ਜਦੋਂ ਵੀ ਕੋਈ ਵੱਡਾ ਹਾਦਸਾ ਇੱਥੇ ਵਾਪਰ ਗਿਆ ਤਾਂ ਇੱਥੇ ਜ਼ਿਲ੍ਹੇ ਦਾ ਡੀਸੀ ਵੀ ਪਹੁੰਚ ਜਾਵੇਗਾ, ਵਿਧਾਇਕ ਵੀ ਪਹੁੰਚ ਜਾਵੇਗਾ, ਮੰਤਰੀ ਵੀ ਪਹੁੰਚ ਜਾਣਗੇ, ਪਰ ਉਸ ਤੋਂ ਪਹਿਲਾਂ ਕੋਈ ਵੀ ਇਸ ਪੁਲ ਦੀ ਜਿਹੜੀ ਸਾਰ ਆ ਉਹ ਨਹੀਂ ਲੈ ਰਿਹਾ। ਤਾਂ ਗੱਲਬਾਤ ਕਰਾਂਗੇ, ਕਿੰਨੀਆਂ ਕੁ ਪਰੇਸ਼ਾਨੀਆਂ ਆ ਰਹੀਆਂ?
ਬਹੁਤ ਜੀ ਸਾਨੂੰ ਪਰੇਸ਼ਾਨੀਆਂ ਬਹੁਤ, ਸਾਡੇ ਬੱਚੇ ਪੜ੍ਹਨ ਜਾਂਦੇ ਵਿੱਚ ਡਿੱਗ ਪੈਂਦੇ ਨੇ, ਇੱਕ ਦੋ ਵਾਰੀ ਡਿੱਗੇ ਨੇ, ਬਹੁਤ ਪਰੇਸ਼ਾਨੀਆਂ। ਇਹ ਪੁਲ ਬਣਨਾ ਚਾਹੀਦਾ ਹੈ। ਠੀਕ, ਸਾਡਾ ਪਿੰਡ ਨੇ ਆਪ ਬਣਾਇਆ ਹੈ, ਪੰਜ ਲੱਖ ਰੁਪਈਆ ਲੱਗਾ। ਇਹ ਸਾਡੇ ਪਿੰਡ ਨੇ ਜੋ ਟੁੱਟਦਾ ਉਦੋਂ ਸਾਡਾ ਪਿੰਡ ਹੀ ਬਣਾਉਂਦਾ ਗਰਾਈ ਕਰਕੇ।
ਤੇ ਜਦੋਂ ਵੋਟਾਂ ਆਉਂਦੀਆਂ, ਲੀਡਰ ਆਉਂਦੇ ਆ ਵੋਟਾਂ ਲੈਣ, ਉਦੋਂ ਤੁਸੀਂ ਕਹਿੰਦੇ ਨਹੀਂਗੇ?
ਕਹਿੰਦੇ ਆ ਵੋਟਾਂ ਜਦੋਂ ਲੈਣ ਆਉਂਦੇ, ਸਾਡੇ ਜੀ ਪੁਲ ਬਣਾਓ, ਲਾਰੇ ਲਾ ਕੇ ਚਲੇ ਜਾਂਦੇ, ਮੁੜ ਕੇ ਕੋਈ ਆਉਂਦਾ ਨਹੀਂ ਇੱਥੇ, ਕੋਈ ਨਹੀਂ ਬੋੜਦਾ। ਜੇ ਅਕਾਲੀਆਂ ਸਰਕਾਰ ਉਹਨਾਂ ਨੂੰ ਆਖਿਆ ਬਣਾ ਦਿਓ, ਉਹ ਵੀ ਲਾਰੇ ਲਾਈ ਆਏ। ਜੇ ਕਾਂਗਰਸ ਦੀ ਆਈ, ਉਹਨਾਂ ਨੇ ਵੀ ਆਖਿਆ ਬਣਾ ਦਿਓ। ਜੇ ਝਾੜੂ ਵਾਲੇ ਆਏ, ਉਹ ਵੀ ਕਹਿੰਦੇ ਬਣਾਵਾਂਗੇ, ਉਹਨਾਂ ਵੀ ਬਣਾਇਆ। ਚਾਰੀ ਬੜੇ ਪਰੇਸ਼ਾਨੀਆਂ ਹਨ।
ਹੁਣ ਤਾਂ ਇਹ ਪੁਲ ਜਮਾਂ ਹੀ ਟੁੱਟਿਆ ਪਿਆ ਸੀ, ਪੱਤੀਆਂ ਦੇਖ ਰਹੇ ਸੀ, ਪੱਤੀਆਂ ਜਿਹੜੀਆਂ ਉਖੜੀਆਂ ਪਈਆਂ, ਤੇ ਬੱਚੇ ਜਦੋਂ ਸਕੂਲ ਜਾਂਦੇ ਆ ਤੇ ਉਹਨਾਂ ਡਰ ਨਹੀਂ ਲੱਗਦਾ?
ਡਰ ਲੱਗਦਾ, ਵਿਚਾਰੇ ਡਿੱਗ ਪੈਂਦੇ ਵਿੱਚ ਆ। ਥੋੜੇ ਜਿਹੇ ਪਹਿਲਾਂ ਸਾਡੀ ਲੜਕੀ ਡਿੱਗ ਪਈ, ਮੁੜ ਕੇ ਸਾਡਾ ਮੁੰਡਾ ਸੀ ਉਹ ਡਿੱਗ ਪਿਆ, ਅਜੇ ਸੱਟਾਂ ਲੱਗੀਆਂ ਨੇ, ਪਿਆ ਵਿਚਾਰਾ ਹਸਪਤਾਲ। ਬਹੁਤ ਪਰੇਸ਼ਾਨੀਆਂ ਨੂੰ ਆਉਂਦੀਆਂ ਇਹ ਪਿੰਡ ਨੂੰ, ਤੇ ਕੋਈ ਇੱਥੇ ਨਹੀਂ ਬੋਰਡ ਦਾ, ਕੋਈ ਵੀ ਲੀਡਰ ਵੋਟਾਂ ਲਾ ਕੇ ਚਲੇ ਜਾਂਦੇ ਸੀ। ਬਸ ਇੰਨੀ ਮਿਹਰਬਾਨੀ ਹੈ।
ਮੰਗ ਕੀ ਕਰਦੇ ਹੋ?
ਮੰਗ ਆਹੀ ਕਹਿੰਦੇ ਪੁਲ ਬਣਨਾ ਚਾਹੀਦਾ ਹੈ। ਸਾਨੂੰ ਪੁਲ ਬਣੇ ਅਸੀਂ ਸੌਖੇ ਹੋਈਏ, ਤੇ ਪਿੰਡਾਂ ਨੂੰ ਇੰਨੀ ਪਰੇਸ਼ਾਨੀ ਜ਼ਿਆਦੀ ਸਾਰਿਆਂ ਨੂੰ।
ਤੇ ਸਾਡੇ ਨਾਲ ਇੱਥੇ ਔਰਤਾਂ ਵੀ ਮੌਜੂਦ ਆ, ਗੱਲਬਾਤ ਕਰ ਲੈਣੇ। ਭੈਣ ਜੀ, ਕੀ ਨਾਮ ਕੀ ਹੈ ਤੁਹਾਡਾ? ਅੱਗੇ ਆ ਜਾਓ।
ਹੈਲਸ।
ਅਹ ਕਿੰਨੀਆਂ ਕੁ ਪਰੇਸ਼ਾਨੀਆਂ ਜਿਹੜੀਆਂ ਆ ਰਹੀਆਂ ਪੁਲ ਨੂੰ ਲੈ ਕੇ?
ਪਰੇਸ਼ਾਨੀਆਂ, ਕੋਈ ਵੱਡਾ ਸੰਦ ਨਹੀਂ ਲੰਘਦਾ। ਅਸੀਂ ਉਦੋਂ ਬੜੇ ਪਰੇਸ਼ਾਨ ਹੁੰਦੇ ਨੇਰੇ ਸਵੇਰੇ ਅਸੀਂ ਉੱਤੋਂ ਦੀ ਜਾਂਦੇ।
ਹੂੰ ਗਾਂ ਗਾਂ ਤਾਂ ਕਈ ਅਹ, ਪਿੰਡ ਵਾਲੇ ਦੱਸ ਰਹੇ ਸੀ ਕਿ ਇੱਥੇ ਅਹ, ਜਿਹੜਾ ਤੁਹਾਡਾ ਪੋਤਾ ਸੀਗਾ, ਪੋਤਾ ਜਾਂ ਪੋਤੀ ਕਹਿੰਦੇ ਸੀ ਡਿੱਗ ਪਈ ਸੀ।
ਉਹ ਵਿਚਾਰੀ ਬੱਚਿਆਂ ਨੇ ਵੀ ਬੜੇ ਔਖਿਆਂ ਹੋ ਕੇ ਵੀ ਬੜੀ ਆਪਦੀ ਜ- ਸਿਰ ਸਿਰ ਤੇ ਵੀ ਕਿਵੇਂ ਕਰਕੇ ਉਹਨਾਂ ਨੇ ਕੱਢੀ ਵਿਚਾਰੀ।
ਹੂੰ।
ਤੇ ਡਿੱਗੀ, ਉਹਦੇ ਕੱਪੜੇ ਪਾਟ ਗਏ ਵਿਚਾਰਿਆਂ ਨੇ, ਕਿੱਟ ਅੜ ਗਈ, ਕਿੱਟ ਦੇ ਸਹਾਰੇ ਕੁੜੀ ਬਚੀ।
ਤੇ ਜੇ ਕੱਟ ਨਾ ਹੁੰਦੀ ਤਾਂ ਫਿਰ?
ਫਿਰ ਉਹ ਕੁੜੀ ਸਾਡੀ ਵਿੱਚ ਡਿੱਗ ਪੈਣੀ ਸੀ।
ਹੂੰ।
ਬੜਾ ਵੀ ਵੱਡਾ ਸਾਰਾ ਟੁੱਟ ਟੁੱਟ ਪੱਤਰੀਆਂ ਤੇ ਖੱਪਾ ਪੈ ਗਿਆ ਪੁੱਲ ਨੂੰ।
ਫੁੱਲ ਗਰਮੀ ਸੀ ਤੇ
ਵਿਚਾਰੇ ਬੱਚੇ ਸਕੂਲੋਂ ਆਉਂਦੇ ਤੇ ਉਹ ਡਿੱਗ ਪਈ ਤੇ ਮਸਾਂ ਵਿਚਾਰਿਆਂ ਬੱਚਿਆਂ ਨੇ ਕੱਢੀ।
ਤਾਂ ਸਾਡੇ ਨਾਲ ਹੋਰ ਵੀ ਔਰਤਾਂ ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰ ਲੈਣੇ ਆ। ਅਹ ਭੈਣ ਜੀ, ਕਿੰਨੀਆਂ ਕੁ ਪਰੇਸ਼ਾਨੀਆਂ ਜਿਹੜੀਆਂ ਉਹ ਆ ਰਹੀਆਂ?
ਵੀਰੇ, ਪਰੀਆਂ- ਪਰੇਸ਼ਾਨੀਆਂ ਬਹੁਤ ਜ਼ਿਆਦੀਆਂ ਨੇ।
ਹੂੰ।
ਆ ਦਸ ਦਿਨ ਹੋ ਗਏ, ਮੇਰਾ ਲੜਕਾ ਇੱਥੋਂ ਡਿੱਗਾ ਮੋਟਰਸਾਈਕਲ ਤੋਂ, ਉਹਦੇ ਸੱਟਾਂ ਲੱਗ ਗਈਆਂ ਨੇ ਤੇ ਸਾਨੂੰ ਪਰੇਸ਼ਾਨੀ ਹੈ ਬਹੁਤ ਜ਼ਿਆਦੀ। ਵੀ ਜੇ ਰਾਸਤਾ ਬਣਿਆ ਹੋਵੇ ਤੇ ਸ- ਵੀ ਕੋਈ ਪਰੇਸ਼ਾਨੀ ਤਾਂ ਨਹੀਂ, ਕੋਈ ਸੱਟ ਨਹੀਂ ਲੱਗਦੀ।
ਹੂੰ।
ਹੁਣ ਪੁਲ ਟੁੱਟਾ ਏ, ਇੱਥੋਂ ਲੰਘਦੇ ਡਰਦੇ ਲੰਘਦੇ ਨੇ ਹੈ।
ਹੂੰ।
ਤੇ ਹੁਣ ਸਾਨੂੰ ਤਾਂ ਇਹੀ ਮੰਗ ਹੈ ਵੀ ਸਾਨੂੰ ਪੁਲ ਚਾਹੀਦਾ ਬਣਨਾ, ਸਾਨੂੰ ਬਹੁਤ ਪਰੇਸ਼ਾਨੀ ਹੈ।
ਤਾਂ ਬਿਲਕੁਲ ਤੁਸੀਂ ਸੁਣ ਸਕਦੇ ਹੋ ਕਿ ਕਿੰਨੀਆਂ ਪਰੇਸ਼ਾਨੀਆਂ ਵਿੱਚੋਂ ਇਹ ਲੋਕ ਜਿਹੜੇ ਆ ਉਹ ਗੁਜ਼ਰ ਰਹੇ ਆ। ਛੋਟੇ ਛੋਟੇ ਬੱਚੇ ਜਦ ਸਕੂਲ ਜਾਂਦੇ ਆ ਤੇ ਇਸ ਪੁਲ ਤੋਂ ਜਦੋਂ ਪੁਲ ਅਹ ਪੁਲ ਜਿਹੜਾ ਉਹ ਪਾਰ ਕਰਦੇ ਆ ਤਾਂ ਡਿੱਗ ਪੈਂਦੇ ਆ। ਅਹ ਅਸੀਂ ਇੱਕ ਔਰਤ ਨਾਲ ਵੀ ਗੱਲਬਾਤ ਕੀਤੀ ਆ ਤਾਂ ਉਸਨੇ ਦੱਸਿਆ ਕਿ ਉਸ ਦਾ ਪੋਤਾ ਜਿਹੜਾ ਉਹ ਡਿੱਗ ਪਿਆ ਸੀਗਾ, ਤਾਂ ਅਗਰ ਉਸਦੇ ਬੈਗ ਜਿਹੜਾ ਸਕੂਲ ਵਾਲਾ ਨਾ ਪਾਇਆ ਹੁੰਦਾ ਤਾਂ ਕੋਈ ਹਾਦਸਾ ਜਿਹੜਾ ਵੱਡਾ ਉਹ ਵਾਪਰ ਜਾਣਾ ਹੀ। ਕਈ ਵਾਰ ਅ, ਸਰਕਾਰਾਂ ਅੱਗੇ ਗੁਹਾਰ ਜਿਹੜੀ ਆ ਉਹ ਲਗਾਈ ਜਾ ਚੁੱਕੀ ਆ, ਅ, ਇੱਥੋਂ ਦੇ ਡੀਸੀ ਨੂੰ ਵੀ ਜਾਣੂ ਕਰਵਾਇਆ ਜਾ ਚੁੱਕਿਆ, ਪਰ ਕਿਸੇ ਦੇ ਵੀ ਕੰਨ ਤੇ ਜੂੰ ਜਿਹੜੀ ਹੈ ਉਹ ਨਹੀਂ ਸਰਕ ਰਹੀ। ਸ਼ਾਇਦ ਜ਼ਿਲ੍ਹੇ ਦਾ ਡੀਸੀ ਅਤੇ ਮੰਤਰੀ ਕਿਸੇ ਵੱਡੇ ਹਾਦਸੇ ਦਾ ਜਿਹੜੀ ਉਡੀਕ ਹੈ ਉਹ ਕਰ ਰਹੇ ਆ। ਸੋ ਲੋੜ ਹੈ ਮੌਜੂਦਾ ਸਰਕਾਰ ਨੂੰ, ਸੀਐਮ ਭਗਵੰਤ ਮਾਨ ਦੀ ਸਰਕਾਰ ਨੂੰ ਇਸ ਪਿੰਡ ਵੱਲ ਧਿਆਨ ਦੇਣ ਦੀ, ਤਾਂ ਜੋ ਇੱਥੇ ਪੁਲ ਜਿਹੜਾ ਉਹ ਬਣਾਇਆ ਜਾ ਸਕੇ ਤੇ ਲੋਕਾਂ ਨੂੰ ਇਸ ਪਰੇਸ਼ਾਨੀ ਤੋਂ ਬਾਹਰ ਕੱਢਿਆ ਜਾ ਸਕੇ। Firozpur ਤੋਂ ਕੈਮਰਾਮੈਨ ਰਾਜਵੀਰ ਦੇ ਨਾਲ ਕਰਮਜੀਤ ਸਿਖਾਣਾ, Surkhab Tv.